ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮੁਅੱਤਲ DIG Harcharan Singh Bhullar, CBI ਅਦਾਲਤ ਦੇ ਵਿੱਚ ਇੱਕ ਹੋਰ ਪਟੀਸ਼ਨ ਉਹਨਾਂ ਦੇ ਵੱਲੋਂ ਦਰਜ ਕੀਤੀ ਗਈ ਹੈ। ਤਾਂ ਭੁੱਲਰ ਦਾ ਸਾਰਾ ਪਰਿਵਾਰ CBI ਅਦਾਲਤ ਦੇ ਵਿੱਚ ਪਹੁੰਚਿਆ ਹੈ ਤੇ ਉਹਨਾਂ ਨੇ ਪਟੀਸ਼ਨ ਦਰਜ ਕੀਤੀ ਹੈ ਕਿ ਉਹਨਾਂ ਦੇ ਸਾਰੇ ਅਕਾਊਂਟ ਨੇ ਜਿਹੜੇ ਅਨਫਰੀਜ਼ ਕੀਤੇ ਜਾਣ। ਤਾਂ ਬਿਲਕੁਲ ਦੱਸ ਦਈਏ ਕਿ ਕਰਪਸ਼ਨ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਉਹ ਹਿਰਾਸਤ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਪਰਿਵਾਰ ਸਮੇਤ ਸਾਰਿਆਂ ਦੇ ਅਕਾਊਂਟ ਫਰੀਜ਼ ਕਰ ਦਿੱਤੇ ਗਏ ਨੇ। ਤਾਂ ਹੁਣ ਪਰਿਵਾਰਕ ਮੈਂਬਰਾਂ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਦਾ ਘਰ ਦਾ ਜਿਹੜਾ ਖਰਚਾ ਚਲਾਉਣਾ ਔਖਾ ਹੈ, ਯਾਨੀ ਕਿ ਪਰਿਵਾਰ ਨੂੰ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ। ਦੀਆਂ ਦੱਸ ਦਈਏ ਕਿ ਆਰਥਿਕ ਤੌਰ ਤੇ ਪਰਿਵਾਰ ਨੂੰ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸੇ ਵਜ੍ਹਾ ਕਰਕੇ ਅਦਾਲਤ ਦੇ ਵਿੱਚ ਪਟੀਸ਼ਨ ਦਰਜ ਕੀਤੀ ਗਈ ਹੈ ਔਰ ਭੁੱਲਰ ਨੇ ਵੀ ਬੇਨਤੀ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਰਿਕੁਐਸਟ ਕੀਤੀ ਗਈ ਹੈ ਕਿ ਪਰਿਵਾਰਕ ਸਮੇਤ ਉਹਨਾਂ ਦੇ ਅਕਾਊਂਟ ਨੇ ਜਿਹੜੇ ਅਨਫਰੀਜ਼ ਕੀਤੇ ਜਾਣ ਤਾਂ ਕਿ ਉਹਨਾਂ ਦੇ ਪਰਿਵਾਰ ਨੇ ਜਿਹੜੇ ਰਹਿੰਦੀ ਜ਼ਿੰਦਗੀ ਸਹੀ ਸਲਾਮਤ ਤਰੀਕੇ ਦੇ ਨਾਲ ਬਤੀਤ ਕਰ ਸਕਣ। ਤਾਂ ਮੁਅੱਤਲ DIG Bhullar ਦੇ ਪਰਿਵਾਰ ਨੂੰ ਘਰ ਦਾ ਗੁਜ਼ਾਰਾ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ। CBI ਨੇ ਦਰਅਸਲ ਸਾਰੇ ਖਾਤੇ ਫਰੀਜ਼ ਕਰ ਦਿੱਤੇ ਗਏ ਸੀ। ਮੁਅੱਤਲ DIG Bhullar ਦੇ ਪਰਿਵਾਰ ਨੂੰ ਘਰ ਦਾ ਗੁਜ਼ਾਰਾ ਕਰਨ ਦੇ ਵਿੱਚ ਜਦੋਂ ਦਿੱਕਤ ਆਈ ਤਾਂ ਕੋਰਟ ਦੇ ਵਿੱਚ ਪਟੀਸ਼ਨ ਹੈ ਜਿਹੜੀ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ। ਤਾਂ ਘਰ ਦਾ ਖਰਚ ਚਲਾਉਣ ਲਈ ਅਦਾਲਤ ਦੇ ਵਿੱਚ ਭੁੱਲਰ ਪਰਿਵਾਰ ਪਹੁੰਚਿਆ ਤੇ ਉੱਥੇ DIG Bhullar ਨੇ ਵੀ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਉਹਨਾਂ ਦੇ ਸਾਰੇ ਖਾਤੇ ਅਨਫਰੀਜ਼ ਕੀਤੇ ਜਾਣ। ਹੁਣ ਦੇਖਣਾ ਇਹ ਹੋਏਗਾ ਕਿ ਕੋਰਟ ਦੇ ਵੱਲੋਂ, ਅਦਾਲਤ ਦੇ ਵੱਲੋਂ ਅਗਲੀ ਅਪਡੇਸ਼ਨ ਕੀ ਹੁੰਦੀ ਹੈ, ਅਗਲਾ ਉਹਨਾਂ ਦੇ ਵੱਲੋਂ ਕੀ ਹੁਕਮ ਦਿੱਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮੁਅੱਤਲ DIG Harcharan Singh Bhullar, CBI ਅਦਾਲਤ ਦੇ ਵਿੱਚ ਇੱਕ ਹੋਰ ਪਟੀਸ਼ਨ ਉਹਨਾਂ ਦੇ ਵੱਲੋਂ ਦਰਜ ਕੀਤੀ ਗਈ ਹੈ। ਤਾਂ ਭੁੱਲਰ ਦਾ ਸਾਰਾ ਪਰਿਵਾਰ CBI ਅਦਾਲਤ ਦੇ ਵਿੱਚ ਪਹੁੰਚਿਆ ਹੈ ਤੇ ਉਹਨਾਂ ਨੇ ਪਟੀਸ਼ਨ ਦਰਜ ਕੀਤੀ ਹੈ ਕਿ ਉਹਨਾਂ ਦੇ ਸਾਰੇ ਅਕਾਊਂਟ ਨੇ ਜਿਹੜੇ ਅਨਫਰੀਜ਼ ਕੀਤੇ ਜਾਣ। ਤਾਂ ਬਿਲਕੁਲ ਦੱਸ ਦਈਏ ਕਿ ਕਰਪਸ਼ਨ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਉਹ ਹਿਰਾਸਤ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਪਰਿਵਾਰ ਸਮੇਤ ਸਾਰਿਆਂ ਦੇ ਅਕਾਊਂਟ ਫਰੀਜ਼ ਕਰ ਦਿੱਤੇ ਗਏ ਨੇ। ਤਾਂ ਹੁਣ ਪਰਿਵਾਰਕ ਮੈਂਬਰਾਂ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਦਾ ਘਰ ਦਾ ਜਿਹੜਾ ਖਰਚਾ ਚਲਾਉਣਾ ਔਖਾ ਹੈ, ਯਾਨੀ ਕਿ ਪਰਿਵਾਰ ਨੂੰ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ। ਦੀਆਂ ਦੱਸ ਦਈਏ ਕਿ ਆਰਥਿਕ ਤੌਰ ਤੇ ਪਰਿਵਾਰ ਨੂੰ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸੇ ਵਜ੍ਹਾ ਕਰਕੇ ਅਦਾਲਤ ਦੇ ਵਿੱਚ ਪਟੀਸ਼ਨ ਦਰਜ ਕੀਤੀ ਗਈ ਹੈ ਔਰ ਭੁੱਲਰ ਨੇ ਵੀ ਬੇਨਤੀ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਰਿਕੁਐਸਟ ਕੀਤੀ ਗਈ ਹੈ ਕਿ ਪਰਿਵਾਰਕ ਸਮੇਤ ਉਹਨਾਂ ਦੇ ਅਕਾਊਂਟ ਨੇ ਜਿਹੜੇ ਅਨਫਰੀਜ਼ ਕੀਤੇ ਜਾਣ ਤਾਂ ਕਿ ਉਹਨਾਂ ਦੇ ਪਰਿਵਾਰ ਨੇ ਜਿਹੜੇ ਰਹਿੰਦੀ ਜ਼ਿੰਦਗੀ ਸਹੀ ਸਲਾਮਤ ਤਰੀਕੇ ਦੇ ਨਾਲ ਬਤੀਤ ਕਰ ਸਕਣ। ਤਾਂ ਮੁਅੱਤਲ DIG Bhullar ਦੇ ਪਰਿਵਾਰ ਨੂੰ ਘਰ ਦਾ ਗੁਜ਼ਾਰਾ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ। CBI ਨੇ ਦਰਅਸਲ ਸਾਰੇ ਖਾਤੇ ਫਰੀਜ਼ ਕਰ ਦਿੱਤੇ ਗਏ ਸੀ। ਮੁਅੱਤਲ DIG Bhullar ਦੇ ਪਰਿਵਾਰ ਨੂੰ ਘਰ ਦਾ ਗੁਜ਼ਾਰਾ ਕਰਨ ਦੇ ਵਿੱਚ ਜਦੋਂ ਦਿੱਕਤ ਆਈ ਤਾਂ ਕੋਰਟ ਦੇ ਵਿੱਚ ਪਟੀਸ਼ਨ ਹੈ ਜਿਹੜੀ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ। ਤਾਂ ਘਰ ਦਾ ਖਰਚ ਚਲਾਉਣ ਲਈ ਅਦਾਲਤ ਦੇ ਵਿੱਚ ਭੁੱਲਰ ਪਰਿਵਾਰ ਪਹੁੰਚਿਆ ਤੇ ਉੱਥੇ DIG ਭੁੱਲਰ ਨੇ ਵੀ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਉਹਨਾਂ ਦੇ ਸਾਰੇ ਖਾਤੇ ਅਨਫ੍ਰੀਜ਼ ਕੀਤੇ ਜਾਣ। ਹੁਣ ਦੇਖਣਾ ਇਹ ਹੋਏਗਾ ਕਿ ਕੋਰਟ ਦੇ ਵੱਲੋਂ, ਅਦਾਲਤ ਦੇ ਵੱਲੋਂ ਅਗਲੀ ਅਪਡੇਸ਼ਨ ਕੀ ਹੁੰਦੀ ਹੈ, ਅਗਲਾ ਉਹਨਾਂ ਦੇ ਵੱਲੋਂ ਕੀ ਹੁਕਮ ਦਿੱਤਾ ਜਾਂਦਾ ਹੈ।